ਆਸ਼ੀਰਵਾਦ ਲੈਣ ਆਏ ਬਾਬਾ ਜੀ ਦਾ। ਐਂਡ ਮਤਲਬ ਮੈਨੂੰ ਇੱਦਾਂ ਲੱਗਦਾ ਕਿ ਇੱਥੇ ਆਪਾਂ ਨੂੰ ਗੱਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਰੱਬ ਦੇ ਘਰ ਆਏ ਹਾਂ, ਹਨਾ, ਤੇ ਇੱਥੇ ਮੱਥਾ ਟੇਕ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਾਠ ਕਰਕੇ ਕਿ ਜਿੰਨੀ ਮਿਹਨਤ ਕੀਤੀ ਸਾਰੀ ਟੀਮ ਨੇ, ਉਹਦਾ ਸਾਰਿਆਂ ਦਾ ਵਧੀਆ ਹੋਵੇ, ਸਾਰਿਆਂ ਦਾ ਫਿਊਚਰ ਵਧੀਆ ਹੋਵੇ। ਐਂਡ ਜਿਨ੍ਹਾਂ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ, ਥਿੰਦ ਮੋਸ਼ਨ ਪਿਕਚਰਸ ਐਂਡ ਜੈਬ ਸਟੂਡੀਓਜ਼, ਉਹ ਵੀ ਨਾਲ ਆਏ, ਦੀਪ ਸਹਿਗਲ ਜੀ, ਚੰਨੀ ਜੀ, ਸੋ ਸਾਰਿਆਂ ਦਾ ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ।
ਸਰ, ਕਿਸ ਤਰ੍ਹਾਂ ਦੀ ਸਟੋਰੀ ਹੈ ਇਸ ਫਿਲਮ ਦੇ ਵਿੱਚ?
ਮੈਨੂੰ ਤਾਂ ਲੱਗਦਾ ਮੇਰਾ ਜੀ ਨਹੀਂ ਕਰ ਰਿਹਾ ਤੁਹਾਨੂੰ ਫਿਲਮ ਦੀ ਕਹਾਣੀ ਗੁਰਦੁਆਰੇ ਖੜ੍ਹ ਕੇ ਦੱਸਣ ਲਈ। ਸੋ
ਕੀ ਖਾਸ ਹੈ ਜੀ ਇਹਦੇ ਵਿੱਚ ਦਰਸ਼ਕਾਂ ਲਈ, ਕੀ ਮੈਸੇਜ ਰਹੇਗਾ?
ਦਰਸ਼ਕਾਂ ਲਈ ਮੈਸੇਜ ਆ ਕਿ ਪੰਜਾਬ ਲਈ ਜਿਹੜੀ ਇੱਕ ਬਹੁਤ ਜ਼ਰੂਰੀ ਚੀਜ਼ ਆ, ਜਿਹੜੀ ਪੰਜਾਬ ਨੂੰ ਜਾਣਨੀ ਚਾਹੀਦੀ ਆ, ਉਹ ਇਸ ਫਿਲਮ ਦੇ ਵਿੱਚ ਹੈਗੀ ਆ ਕਿ ਜਿਵੇਂ ਕਿ ਪੰਜਾਬ ਫਿਲਮ ਦੇ ਵਿੱਚ ਇੱਕ ਸਵਾਲ ਆ ਕਿ ਇੰਨੇ ਸਾਲ ਹੋ ਗਏ ਦੇਸ਼ ਆਜ਼ਾਦ ਹੋਏ, ਅੱਜ ਤੱਕ ਇੱਕ ਵੀ ਸਰਕਾਰੀ ਹਸਪੀਟਲ ਪ੍ਰਾਈਵੇਟ ਹਸਪੀਟਲ ਤੋਂ ਵਧੀਆ ਕਿਉਂ ਨਹੀਂ ਆ? ਸੋ ਇਹਦਾ ਜੇ ਤੁਹਾਡੇ ਕੋਲ ਕਿਸੇ ਕੋਲ ਜਵਾਬ ਹੈਗਾ, ਤੁਸੀਂ ਦੇ ਦਿਓ। ਤੇ ਇਹ ਸਵਾਲ ਜਿਹੜਾ ਮੈਨੂੰ ਲੱਗਦਾ ਕਦੀ ਕਿਸੇ ਨੇ ਪੁੱਛਿਆ ਨਹੀਂ ਆ। ਸੋ ਇਹ ਫਿਲਮ ਇਹ ਸਵਾਲ ਪੁੱਛਦੀ ਹੈ।
ਸਰ, ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
17 ਮਈ ਨੂੰ ਭਾਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤੁਹਾਡਾ ਆਸ਼ੀਰਵਾਦ ਚਾਹੀਦਾ, ਤੁਹਾਡੀਆਂ ਦੁਆਵਾਂ ਚਾਹੀਦੀਆਂ, ਤੁਹਾਡੀਆਂ ਅਰਦਾਸਾਂ ਚਾਹੀਦੀਆਂ, ਬਸ।